ਫਿਰ ਬਾਬਾ ਜੀ ਫਿਰ ਕੀ ਕਰਦੇ ਤੇ ਪੈਸੇ ਜਮ੍ਹਾਂ ਹੁੰਦੇ ਤੇ ਸੀਮਿੰਟ ਦੇ। ਫਿਰ ਬਾਬਾ ਜੀ ਨੇ ਜਾ ਕੇ ਉਹਨਾਂ ਨੂੰ ਕਹਿਣਾ ਸੂਰਜਪੁਰ ਵਾਲੀ ਫੈਕਟਰੀ ਵਾਲਿਆਂ ਨੂੰ ਵੀ ਸਾਨੂੰ ਸੀਮਿੰਟ ਦਿਓ। ਉਹ ਕਹਿਣਾ ਬਾਬਾ ਜੀ ਇਹ ਤਾਂ ਤੁਹਾਡਾ ਸੀਮਿੰਟ ਤਾਂ ਸਾਤੋਂ ਨਿਕਲਦਾ ਨਹੀਂ, ਇੱਕ ਦਿਨ ਅਸੀਂ ਭਾਂਡੇ ਸਾਫ਼ ਕਰਨੇ ਹੁੰਦੇ ਆ ਜੀ, ਭਾਂਡੇ ਸਾਫ਼ ਕਰਕੇ ਤਾਂ ਸੀਮਿੰਟ ਚਲਾਉਂਦੇ ਆ। ਉਹ ਪੀਸੀ ਸੀਮਿੰਟ ਲੈਂਦੇ ਤੇ ਆਪਾਂ ਹੁਣ ਵਾਲਾ ਨਹੀਂ ਲੈਂਦੇ ਸੀਮਿੰਟ।
ਹੂੰ।
ਬਾਬਾ ਜੀ ਕਹਿਣ ਲੱਗੇ ਵੀ ਫਿਰ ਇੱਦਾਂ ਕਿਵੇਂ ਆ? ਬਾਬਾ ਜੀ ਉਹ ਕਹਿੰਦੇ ਜੀ ਇੰਨੀਆਂ ਗੱਡੀਆਂ ਨਹੀਂ ਸਾਡੇ ਕੋਲ ਢੋਣ ਵਾਲੀਆਂ। ਬਾਬਾ ਜੀ ਕਹਿੰਦੇ ਚੰਗਾ ਫਿਰ ਤੁਸੀਂ ਚਲਾਓ, ਅਸੀਂ ਗੱਡੀਆਂ ਮੰਗਾਂਗੇ। ਨੰਗਲ ਯੂਨੀਅਨ, ਆਪਣੇ ਨੂਰਪੁਰ ਯੂਨੀਅਨ, ਨਵਾਂ ਸ਼ਹਿਰ ਯੂਨੀਅਨ, ਗੜ੍ਹਸ਼ੰਕਰ ਯੂਨੀਅਨ, ਬੰਗਾ ਯੂਨੀਅਨ, ਇਹਨਾਂ ਦੀਆਂ ਗੱਡੀਆਂ ਫਿਰ ਮੰਗ ਲਈਆਂ। ਬਾਬਾ ਜੀ ਉੱਥੇ ਹੀ ਲਾਉਣਾ ਲੰਗਰ। ਉਹ ਫਿਰ ਆਹ ਬਾਰਾਂ ਕਮਰੇ ਆ ਵਿੱਚ ਆ, ਉਹ ਉੱਥੋਂ ਲਾ ਕੇ ਲੈਟਰੀਨਾਂ ਤੋਂ ਵਿੱਚੇ ਬਰਾਂਡਾ, ਵਿੱਚੇ ਬਾਰਾਂ ਕਮਰੇ, ਵਿੱਚੇ ਜਿਹੜਾ ਹਾਲ ਆ ਆਪਣਾ ਕੀਰਤਪੁਰ ਵਾਲਾ ਲੰਗਰ ਵਾਲਾ ਵੱਡਾ, ਜਿੱਥੇ ਆਪਾਂ ਬਰਸਾਤ ਨੂੰ ਮਨਾਉਂਦੇ ਆ, ਉਹ ਭਰ ਦੇਣਾ ਉੱਪਰ ਤੇ।
ਜੀ। ਜੀ।
ਫੇਰ ਭਗੌਰ ਸਾਹਿਬ, ਫਿਰ ਇਹ ਕਮਰੇ ਆ, ਆਹ ਇਕੱਲਾ ਦਫ਼ਤਰ ਹੀ ਰਹਿ ਜਾਂਦਾ ਤਾ।
ਜੀ।
ਇਹ ਕਮਰੇ ਭਰ ਦੇਣੇ ਸੀਮਿੰਟ ਨਾਲ।
ਜੀ।
ਭਗੌਰ ਸਾਹਿਬ ਫਿਰ ਆਪਣੇ ਕੋਲ ਸੰਗਤਾਂ ਹੁੰਦੀਆਂ ਤੀਆਂ ਨੰਗਲ ਦੀਆਂ, ਹੋਰ ਪਾਸੇ ਦੀਆਂ ਲਾਹੁਣ ਵਾਲੀਆਂ ਗੱਡੀਆਂ। ਫਿਰ ਲੰਗਰ ਚੱਲਦਾ ਉਹਦੇ ਤੇ ਗੱਡੀ ਦੀਆਂ ਲਾਈਨਾਂ ਦੀਆਂ ਲਾਈਨਾਂ ਆਉਂਦੀਆਂ ਹੁੰਦੀਆਂ ਤੇ ਜੀ। ਫਿਰ ਆਪਾਂ ਤਾਂ ਉਹਦੀ ਸੇਵਾ ਚਲਾਉਂਦੇ ਹੁੰਦੇ ਤੇ ਜੀ, ਇੰਨਾ ਸੀਮਿੰਟ ਜਮ੍ਹਾਂ ਕਰਕੇ।
ਹੂੰ। ਹੂੰ। ਵਾਹਿਗੁਰੂ।
ਬਾਬਾ ਜੀ ਇੰਨਾ ਸੀਮਿੰਟ ਜਮ੍ਹਾਂ ਕਰਕੇ ਤਾਂ ਉਹਦੀ ਸੇਵਾ ਚਲਾਉਂਦੇ ਤੇ ਫਿਰ ਸੰਗਤ ਆਪਣੇ ਕੋਲ ਆਈ ਜਾਂਦੀ ਹੈ ਤੇ ਆਹ ਸੀਮਿੰਟ ਰੋਜ਼ ਦੇ ਰੋਜ਼ ਫਿਰ ਉਹਦੇ ਲੱਗਣੇ ਆਲੇ ਦੁਆਲੇ ਲਾ ਕੇ ਫਿਰ ਸੀਮਿੰਟ ਗੱਡੀ ਜਿੱਦਾਂ ਰੋਜ਼ ਦਾ ਟਰੱਕ, ਰੋਜ਼ ਦਾ ਇੱਕ ਟਰੱਕ ਚੜ੍ਹਦਾ ਵੀ ਤੀ ਪੱਥਰ, ਸੰਗਤਾਂ ਆ ਜਾਂਦੀਆਂ ਤੀਆਂ, ਕਿਉਂ ਅੱਗੇ ਰਸਤਾ ਉਹੀ ਸਾ, ਸੰਗਤਾਂ ਨੂੰ ਉੱਥੇ ਪ੍ਰੇਰਨਾ ਕਰਨੀ ਭਾਈ ਪੱਥਰ ਵੀ ਲੈ ਕੇ ਜਾਓ ਕਿ ਇੱਕ ਜਾਂਦੇ ਪੱਥਰ ਵੀ ਢੋਈ ਜਾਂਦੀ ਤੇ ਸੰਗਤਾਂ ਤੇ ਸੀਮਿੰਟ ਆਪਣੇ ਕੋਲ ਸੀਗੇ ਬੜੇ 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 ਤਕੜੇ ਆਏ ਬੰਦੇ, ਸੀਮਿੰਟ ਢੋਈਂਦੇ ਹੁੰਦੇ ਤੇ ਤਕੜੇ ਦੇ ਬਾਬਾ ਜੀ ਪਰਵਾਹ ਨਹੀਂ ਤੇ ਮੰਨਦੇ ਆ ਉਰੇ ਆਹ ਇੱਥੋਂ ਬੋਰੀਆਂ ਕਿੰਨੀਆਂ ਕੁਆਂਟਲ ਕੁਆਂਟਲ ਵਾਲੀਆਂ ਬੋਰੀਆਂ ਸਭ ਉੱਪਰ ਇੱਥੇ ਦੀ ਜਾਂਦਾ ਸੀ।
ਜੀ। ਹੂੰ। ਹੂੰ।
ਬਹੁਤ ਸਾਲ ਚੜ੍ਹਾਉਂਦੇ ਰਹੇ। ਫੇਰ ਕਹਿਣ ਲੱਗੇ ਇੱਕ ਦਿਨ ਬਾਬੇ, ਉਹ ਡਾਕਟਰਾਂ ਦੀ ਜਗ੍ਹਾ ਸੀ ਉਹਨਾਂ ਦੀ, ਇਹਨਾਂ ਦੀ ਪਰਲੇ ਪਾਸੇ ਦੀ ਪੁੱਛਿਆ, ਡਾਕਟਰ ਬਹੁਤ ਵਧੀਆ ਸੀ ਸ਼ਖਸ,
ਹੂੰ। ਹੂੰ। ਹੂੰ।
ਉਹਨੂੰ ਪੁੱਛਿਆ, ਉਹ ਕਹਿੰਦੇ ਬਾਬਾ ਜੀ ਬਣਾ ਲਓ, ਤੁਸੀਂ ਬਹੁਤ ਔਖੇ ਹੁੰਦੇ ਇੱਥੇ ਦੀ ਬੋਰੀਆਂ ਸਭ ਉੱਪਰ ਚੜ੍ਹਦੀਆਂ ਲੰਗਰ ਦੀਆਂ ਜੋ ਵੀ, ਕਿਉਂ ਅੱਗੇ ਚੱਕ ਆਟਾ ਆਪਾਂ ਭੌਰ ਦੀ ਚੱਕੀ ਤੋਂ ਪਹਾਉਂਦੇ ਹੁੰਦੇ ਤੇ ਸਾਰਾ ਚਾਰ ਸੌ ਬੋਰੀ ਆਪਣੀ ਹੋਲੇ 'ਤੇ ਪਿਹਾਉਂਦੇ ਤੇ ਚਾਰ ਸੌ ਦੀ ਚਾਰ ਸੌ ਇੱਥੇ ਚੜ੍ਹਦੀ ਤੀ, ਫਿਰ ਆਲੇ ਦੁਆਲੇ ਫਿਰ ਵੰਡ ਦਿੰਦੇ ਤੇ ਜੀ ਸਾਰੇ ਲੰਗਰਾਂ 'ਚ ਲੰਗਰ ਜ਼ਿਆਦਾ ਤੇ ਕੋਈ ਦਮਦਮਾ ਹੋਰ ਸਾਰੇ ਪਾਸੇ ਨੂੰ ਆਪਣੇ ਕੋਲ ਸੇਵਾ ਦੀ ਤਖਤ ਦੀ ਤਖਤ ਵਾਲੇ ਕਰਕੇ ਪਾਈਦੇ ਜੀ।
ਜੀ। ਵਾਹਿਗੁਰੂ। ਹੂੰ। ਹੂੰ।
ਆਪਾਂ ਉੱਥੇ ਹੁਣ ਵੀ ਕਦੇ ਜਾਂਦੇ ਹਾਂ ਨਾ, ਜੇ ਕੋਈ ਨਾ ਹੋਵੇ ਅਸੀਂ ਬਾਬੇ ਬੜਿਆਂ ਦਾ ਨਾਮ ਲਓ।